ਵੀਰ ਸੋਹਣ ਸਿਆਂ, ਕੀ ਹਾਲ ਚਾਲ ਹੈ ਤੇਰਾ?
ਠੀਕ ਆ ਜੀ।
ਹੈਂ?
ਠੀਕ ਆ ਜੀ, ਠੀਕ।
ਮੈਂ ਇੱਕ ਚੀਜ਼ ਦੇਖਦਾ, ਜਿੱਦਣ ਦੀ ਤੂੰ ਗੁਰੂ ਦੀ ਕਾਠੀ ਵਾਲਾ ਇਹ ਸਾਈਕਲ ਫੜਿਆ ਹੈ, ਜ਼ਿੰਦਗੀ 'ਚ ਹੱਸਦਾ ਹੀ ਹੱਸਦਾ ਫਿਰੀ ਜਾਂਦਾ। ਕੀ ਰਾਜ ਹੈ ਇਹਦੇ ਵਿੱਚ?
ਬਾਬਾ ਦਾ ਸੇਵਾ ਕਰਦੇ ਆ ਜੀ, ਬਾਬਾ ਜੀ ਦੀ।
ਹੈਂ?
ਹਾਂ। ਬਾਬਾ ਜੀ ਦੀ ਆਪਾਂ ਤਾਂ ਸੇਵਾ ਕਰਦੇ ਆ, ਹੋਰ ਆਪਾਂ ਨੂੰ ਕੁਛ।
ਅੱਛਾ।
ਹਾਂ।
ਮੈਨੂੰ ਲੱਗਦਾ ਬਾਬੇ ਦੇ ਨਾਲ ਤੂੰ ਆਪਦੀ ਵੀ ਸੇਵਾ ਕਰ ਰਿਹਾ।
ਹੈਂ ਜੀ?
ਆਪਦੀ ਵੀ ਸੇਵਾ ਕਰ ਰਿਹਾ, ਕਿਉਂਕਿ ਜਿਉਂ-ਜਿਉਂ ਸਾਈਕਲ ਦਾ ਚੱਕਾ ਘੁੰਮਦਾ, ਸਰੀਰ ਵੀ ਚੱਲਦਾ ਤੁਰਦਾ ਫਿਰਦਾ ਰਹਿੰਦਾ।
ਹਾਂ। ਤੁਰ ਕੇ ਹੀ ਕਰਦਾ ਜੀ ਮੈਂ।
ਸਰੀਰ ਦੀਆਂ ਨਾਲੀਆਂ ਠੀਕ ਰਹਿੰਦੀਆਂ ਨੇ।
ਹਾਂ, ਹਾਂ।
ਹੈਂ?
ਗੋਡੇ ਦੁਖਦੇ ਸੀ, ਹਟ ਗਏ।
ਕਿਤੇ ਕਚਰਾ ਕੁਚਰਾ ਨਹੀਂ ਫਸਦਾ?
ਨਾ, ਨਾ।
ਹੈਂ?
ਨਾ, ਨਾ।
ਪੱਕੀ ਗੱਲ ਆ ਨਾ?
ਹਾਂ, ਪੱਕੀ ਆ। ਹਾਂ। ਲੱਤਾਂ ਚੱਲਣ ਲੱਗ ਗਈਆਂ ਵਧੀਆ।
ਹਾਂ।
ਹੈਂ ਜੀ?
ਹਾਂ।
ਤੁਰ ਕੇ ਹੀ ਸੇਵਾ ਕਰੀਦੀ ਆ ਬਸ।
ਹਾਂ। ਜਾਣੀ, ਹਾਂ, ਜਾਣੀ ਦੋਨੇ ਹੱਥਾਂ 'ਚ ਮੇਵਾ।
ਹਾਂ, ਬਸ।
ਇਹ ਚੀਜ਼ ਆ ਭਾਈ ਰਾਜ ਦੀ।
ਹਾਂ ਜੀ।
ਬੱਲੇ, ਮੈਂ ਤਾਂ ਦੇਖਦਾ ਜਿੱਦਣ ਦਾ ਤੂੰ ਇਹ ਡਾਲੀ ਵਾਲੀ ਸੇਵਾ ਕਰਦੇ ਹੋ, ਉਦਣ ਦਾ ਤੈਨੂੰ ਸਿਹਤ ਪੱਖੋਂ ਵੀ ਤੇ ਤੇਰੇ ਚਿਹਰੇ ਤੇ ਖੁਸ਼ੀ, ਲਾਲੀ ਆ ਗਈ।
ਹਾਂ ਜੀ। ਹਾਂ ਜੀ। ਹਾਂ ਜੀ। ਹਾਂ ਜੀ, ਹਾਂ।
ਪਾਂਡੇ ਜੀ, ਕੀ ਹਾਲ ਚਾਲ ਹੈ? ਤੁਸੀਂ ਵੀ ਨਾਲ ਹੀ ਹੋ। ਹਾਂ, ਤੁਸੀਂ ਵੀ ਢਿੱਡ ਢੁੱਡ ਦਾ ਧਿਆਨ ਕਰ ਲਓ, ਦੇਖ ਇੱਧਰ।